ਮੈਂ ਰਣਜੀਤ ਸਿੰਘ ਰੰਧਾਵਾ, ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ, ਸੁਖਵਿੰਦਰ ਸਿੰਘ ਪਲਾਹਾ ਐਮ ਡੀ ਨੂੰ ਇਹਨਾਂ ਦੇ ਚੈਨਲ ਦੇ ਜਨਮ ਦਿਨ ਤੇ ਲੱਖ ਲੱਖ ਵਧਾਈ ਦਿੰਦਾ।
ਸਰਦਾਰ ਜਸਵੰਤ ਸਿੰਘ, ਪਿੰਡ ਘਨੌਰ ਕਲਾਂ, ਅਤੇ ਦੋਨਾਂ ਵੱਲੋਂ ਸਰਦਾਰ ਰਣਜੀਤ ਸਿੰਘ ਰੰਧਾਵਾ ਵਾਈਸ ਚੇਅਰਮੈਨ, ਸਰਦਾਰ ਅਜੈਬ ਸਿੰਘ ਜੀ ਬੇਦੜਾ ਸਰਪੰਚ, ਉਹਨਾਂ ਵੱਲੋਂ ਤੇ ਸਾਡੇ ਤਿੰਨਾਂ ਵੱਲੋਂ ਸੁਖਵਿੰਦਰ ਸਿੰਘ ਪਲਾਹ ਉਹਨਾਂ ਦੀ ਟੀਮ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਚੈਨਲ ਦੇ ਜਨਮ ਦਿਨ ਦੀਆਂ।
ਨਮਸਕਾਰ, ਤੁਸੀਂ ਦੇਖ ਰਹੇ ਹੋ ਡੀਡੀਐਸ ਨਿਊਜ਼ ਚੈਨਲ ਤੇ ਮੈਂ ਤੁਹਾਡਾ ਆਪਣਾ ਕਰਨ ਸ਼ਰਮਾ। ਅੱਜ ਸਾਡੇ ਚੈਨਲ ਦੇ ਸੱਤ ਸਾਲ ਪੂਰੇ ਹੋਣ ਤੇ ਅਸੀਂ ਅੱਜ ਇੱਥੇ ਗਊਧਾਮ ਹਸਪਤਾਲ, ਜੋ ਕਿ ਸਟੈਪ ਔਨ ਸੁਸਾਇਟੀ ਨੇ ਸਥਾਪਨਾ ਕੀਤਾ ਹੈ, ਇੱਥੇ ਅਸੀਂ ਅੱਜ ਸਾਡੀ ਟੀਮ ਨਾਲ ਸਰਦਾਰ ਸੁਖਵਿੰਦਰ ਸਿੰਘ ਪਲਾਹਾ ਮੁੱਖ ਸੰਪਾਦਕ, ਹਰਨੇਕ ਸਿੰਘ ਪੇਰਨੀ ਜੀ, ਹਰਜੀ- ਅਹ ਹਰਜੀਤ ਸਿੰਘ ਜੀਤੀ ਜੀ, ਰਵੀ ਜੀ, ਸਟੈਪ ਔਨ ਸੁਸਾਇਟੀ ਦੇ ਪ੍ਰਧਾਨ ਜੋ ਕਿ ਹੈਪੀ ਜੀ, ਇੱਧਰ ਗੋਲਡੀ ਜੀ, ਸਾਰੇ ਖੜੇ ਨੇ ਸਰਦਾਰ ਸੁਖਵਿੰਦਰ ਸਿੰਘ ਪਲਾਹਾ ਜੀ ਨਾਲ, ਜੋ ਕਿ ਅੱਜ ਇੱਥੇ ਪਹੁੰਚ ਕੇ ਕੇਕ ਕੱਟਿਆ ਹੈਗਾ। ਸੁਖਵਿੰਦਰ ਸਿੰਘ ਪਲਾਹਾ ਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਉਸ ਪ੍ਰਮਾਤਮਾ ਅਕਾਲ ਪੁਰਖ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਛੇ ਸਾਲ ਬਹੁਤ ਸੋਹਣੇ ਨਿਕਲੇ ਨੇ, ਤੇ ਸਾਡੇ ਚਾਹਣ ਵਾਲਿਆਂ ਨੂੰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਸਾਨੂੰ ਵਧਾਈ ਸੰਦੇਸ਼ ਪਹੁੰਚੇ ਨੇ ਜਾਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡੇ ਚੈਨਲ ਨੂੰ ਉਚਾਈਆਂ ਤੱਕ ਲੈ ਕੇ ਗਏ ਨੇ। ਤੇ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਪੂਰੀ ਡੀਡੀ ਦੇ ਟੀਮ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਤੇ ਉਮੀਦ ਕਰਦੇ ਹਾਂ ਵੀ ਅੱਗੇ ਵੀ ਸਾਡਾ ਇਦਾਂ ਹੀ ਸਾਥ ਦੇਣਗੇ। ਬਾਕੀ ਭਰਾਵਾਂ ਦਾ, ਹੈਪੀ ਜੀ ਹੋਏ, ਸਰਪੰਚ ਸੋਸਾਇਟੀ ਵਾਲੇ ਹੋਏ, ਤੇ ਮੇਰੀ ਟੀਮ ਖੜੀ ਹੈ, ਮੇਰਾ ਭਰਾ ਜੀਤੀ ਖੜਾ, ਰਵੀ ਜੀ ਖੜੇ ਨੇ, ਗੋਲਡੀ ਖੜੇ ਨੇ, ਸਾਡੇ ਤਾਇਆ ਜੀ ਖੜੇ ਨੇ, ਪੇਜਨੀ ਜੀ, ਇਹਨਾਂ ਸਾਰਿਆਂ ਦਾ ਸਹਿਯੋਗ ਆ ਜਿੱਥੇ ਅਸੀਂ ਪਹੁੰਚੇ ਹਾਂ। ਉਮੀਦ ਕਰਦੇ ਹਾਂ ਅਸੀਂ ਪ੍ਰਮਾਤਮਾ ਤੋਂ ਆਸ਼ੀਰਵਾਦ ਲੈ ਕੇ ਇਹ ਤੋਂ ਬੁਲੰਦੀਆਂ ਤੱਕ ਜਾਵਾਂਗੇ ਤੇ ਧੂਰੀ ਸਾਹਿਬ ਦਾ ਨਾਮ ਚਮਕਾਵਾਂਗੇ।
ਸਟੈਪ ਔਨ ਸੁਸਾਇਟੀ ਦੇ ਪ੍ਰਧਾਨ ਸ਼੍ਰੀ ਹੈਪੀ ਜੀ ਨਾਲ ਵੀ ਉਹਨਾਂ ਦਾ ਕੀ ਵਿਚਾਰ ਹਨ?
ਸਟੈਪ ਔਨ ਸੁਸਾਇਟੀ ਗਊਧਾਮ ਹਸਪਤਾਲ ਵੱਲੋਂ ਜੀ ਆਪ ਜੀ ਨੂੰ ਚੈਨਲ ਦੇ ਅ, ਸੱਤਵੇਂ ਸਾਲ ਦੇ ਵਿੱਚ ਆਉਣ ਦੇ ਲਈ ਬਹੁਤ ਬਹੁਤ ਮੁਬਾਰਕਾਂ। ਸਾਰੀ ਟੀਮ ਦੀ ਅ, ਕੋਸ਼ਿਸ਼ ਸਦਕਾ ਇੱਥੇ ਤੱਕ ਪਹੁੰਚੇ ਹੈ, ਇਸ ਲਈ ਉਪਰਾਲੇ ਲਈ ਸਦਕਾ ਤੁਹਾਨੂੰ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ।
ਅੱਜ ਸਾਡੇ ਬਹੁਤ ਹੀ ਮਸ਼ਹੂਰ channel D D S news channel ਵੱਲੋਂ ਆਪਦੇ ਛੇ ਸਾਲ ਪੂਰੇ ਹੋਣ ਦੇ ਉੱਪਰ ਗਊਧਾਮ ਹਸਪਤਾਲ ਦੇ ਵਿੱਚ ਆ ਕੇ ਗਊਆਂ ਦੇ ਨਾਲ ਆਪਣਾ ਜੋ ਹੁਣ ਤੱਕ ਦਾ ਸਫ਼ਰ ਆ, ਉਹਦੀਆਂ ਉਪਲਬਧੀਆਂ ਨੇ, ਉਹਦੀਆਂ ਪ੍ਰਾਪਤੀਆਂ ਨੇ, ਜਾਂ ਇਹਨਾਂ ਨੇ ਹਰ ਇੱਕ ਜਨ ਦੀ ਆਵਾਜ਼, ਸਮਾਜ ਦੀ ਆਵਾਜ਼, ਇਨਸਾਫ ਦੀਆਂ ਗੱਲਾਂ, ਸਾਡੀਆਂ ਸੇਵਾਵਾਂ, ਸਮਾਜਿਕ ਸੰਸਥਾਵਾਂ ਦੀਆਂ ਸੇਵਾਵਾਂ ਨੂੰ ਲੋਕਾਂ ਦੇ ਘਰ ਘਰ ਪਹੁੰਚਾਇਆ, ਲੋਕਾਂ ਦੇ ਕੰਨਾਂ ਤੱਕ ਪਹੁੰਚਾਇਆ। ਅੱਜ ਆਪਦੇ ਖੁਸ਼ੀ ਭਰੇ ਮੌਕੇ ਦੇ ਦਿਨ ਉੱਪਰ ਅੱਜ ਇਹ ਗਊ ਧਾਮ ਵਿੱਚ ਆ ਕੇ ਗਊਆਂ ਦੇ ਨਾਲ ਆਪਣੀ ਖੁਸ਼ੀ ਜ਼ਾਹਰ ਕਰ ਰਹੇ ਨੇ, ਖੁਸ਼ੀ ਮਨਾ ਰਹੇ ਨੇ। ਸਾਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਆ, ਜਦੋਂ ਕਿਉਂਕਿ ਕਹਿੰਦੇ ਵੀ ਜੋ ਮੀਡੀਆ ਇੱਕ ਚੌਥਾ ਸਤੰਭ ਆ। ਚੌਥਾ ਸਤੰਭ ਮਤਲਬ ਇਹ ਆ ਕਿ ਲੋਕਾਂ ਦੀਆਂ ਖੁਸ਼ੀਆਂ ਨੂੰ, ਗਮੀਆਂ ਨੂੰ, ਉਹਨਾਂ ਦੇ ਤਜਰਬਿਆਂ ਨੂੰ, ਉਹਨਾਂ ਦੀਆਂ ਹਰ ਤਰ੍ਹਾਂ ਦੀਆਂ ਮੁਸ਼ਕਿਲਾਂ ਨੂੰ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣਾ, ਲੋਕਾਂ ਦੇ ਕੰਨਾਂ ਤੱਕ ਪਹੁੰਚਾਉਣਾ, ਉਹਨਾਂ ਨੂੰ ਜਾਣੂ ਕਰਵਾਉਣਾ ਹੁੰਦਾ।
ਜਿਸ ਤਰ੍ਹਾਂ ਤੁਸੀਂ ਸੈਟਅਪ ਦੇਖ ਰਹੇ ਹੋ, ਗਊ ਧਾਮ ਹਸਪਤਾਲ ਸਟੈਪਨ ਸੁਸਾਇਟੀ, ਇਹਦੇ ਵਿੱਚ ਇਹਨਾਂ ਦੀ ਬਹੁਤ ਵੱਡੀ ਦੇਣ ਆ, ਕਿਉਂਕਿ ਜਦੋਂ ਵੀ ਸਾਡੇ ਵੱਲੋਂ ਕੋਈ ਛੋਟਾ ਜਿਹਾ ਉਪਰਾਲਾ ਹੋਵੇ, ਛੋਟੀ ਜਿਹੀ ਕੋਸ਼ਿਸ਼ ਹੋਵੇ, ਵੱਡੀ ਕੋਸ਼ਿਸ਼ ਹੋਵੇ, ਉਸ ਨੂੰ ਇਹ ਬਹੁਤ ਬਰ- ਵੱਡਾ ਭਰਵਾਂ ਹੁੰਗਾਰਾ ਦਿੰਦੇ ਨੇ। ਆਪਦੀ ਟੀਮ ਨਾਲ ਉੱਥੇ ਪਹੁੰਚ ਕੇ ਸਾਡੀਆਂ ਸੇਵਾਵਾਂ ਨੂੰ ਪੂਰੇ ਸ਼ਹਿਰ ਨੂੰ, ਪੂਰੇ ਪੰਜਾਬ ਨੂੰ ਜਾਣੂ ਕਰਵਾਉਂਦੇ ਨੇ, ਕਿਉਂਕਿ ਸੰਸਥਾ ਕੋਈ ਇੱਕ ਬੰਦਾ ਜਾਂ ਦੋ ਬੰਦਿਆਂ ਨਹੀਂ, ਪੂਰੇ ਸ਼ਹਿਰ ਦਾ ਇੱਕ ਸਮੂਹ ਹੁੰਦਾ। ਉਹਦੇ 'ਚ ਸ਼ਹਿਰ ਵੱਲੋਂ ਸਪੋਰਟ ਕਰਕੇ ਕੁਝ ਬੰਦਿਆਂ ਨੂੰ ਅੱਗੇ ਲਾਇਆ ਜਾਂਦਾ, ਕਿਉਂਕਿ ਸੇਵਾਵਾਂ ਉਦੋਂ ਹੀ ਚੱਲਦੀਆਂ ਨੇ ਜਦੋਂ ਸਾਰਿਆਂ ਦਾ ਸਹਿਯੋਗ ਹੁੰਦਾ। ਸਾਡੇ ਸੁਖਵਿੰਦਰ ਸਿੰਘ ਪਲਾਹਾ ਜੀ, ਸਾਡੇ ਹਰਨੇਕ ਸਿੰਘ ਪੇਦਨੀ ਜੀ, ਸਾਡਾ ਵੱਡਾ ਭਾਈ ਗੋਲਡੀ ਵੀਰ, ਸਾਡੇ ਹਰਜੀਤ ਜੀ ਪੱਤਰਕਾਰ ਜੀ, ਸਾਡਾ ਵੱਡਾ ਵੀਰ, ਇਹ ਸਦਾ ਆਪਦੀਆਂ ਹਰ ਖੁਸ਼ੀਆਂ ਨੂੰ, ਹਰ ਜਦੋਂ ਵੀ ਇਹਨਾਂ ਦੀ ਜ਼ਿੰਦਗੀ 'ਚ ਕੋਈ ਖੁਸ਼ੀ ਦਾ ਪਲ ਆਉਂਦਾ, ਇਹ ਸਾਨੂੰ ਆਂਦੇ ਸਾਡੇ ਕੋਲ ਆਉਂਦੇ ਨੇ, ਸਾਨੂੰ ਆ ਕੇ ਹੋਰ ਪ੍ਰੇਰਿਤ ਵੀ ਕਰਦੇ ਨੇ। ਜਿਸ ਤਰ੍ਹਾਂ ਇਹ ਸਮਾਜ ਦੀ ਸੇਵਾ ਕਰ ਰਹੇ ਨੇ, ਸਾਡੇ ਵੱਡੇ ਭਰਾਵਾਂ ਨੂੰ ਦੇਖ ਕੇ ਅਸੀਂ ਵੀ ਇਸ ਫੀਲਡ ਦੇ ਵਿੱਚ ਲੱਗੇ ਹੋਏ ਹਾਂ, ਕਿਉਂਕਿ ਅਗਰ ਸਾਰੇ ਜਣ ਆਪਾਂ ਇੱਕ ਫੀਲਡ ਦੇ ਵਿੱਚ ਲੱਗ ਜਾਂਗੇ, ਫਿਰ ਕੁਝ ਨਹੀਂ ਹੁੰਦਾ। ਹਾਲਾਂਕਿ ਫੀਲਡ ਚੁਣੇ ਹੋਏ ਨੇ, ਕੋਸ਼ਿਸ਼ ਹੁੰਦੀ ਆ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸੇਵਾਵਾਂ ਨੂੰ ਅੱਗੇ ਵਧਾਈਏ। ਕਿਸ ਤਰ੍ਹਾਂ ਵਧਾਈਏ? ਤਾਂ ਸਾਨੂੰ ਹਮੇਸ਼ਾ ਸਾਡੇ ਭਰਾ ਤੋਂ ਬੜਾ ਹੌਸਲਾ ਮਿਲਦਾ। ਹੌਸਲਾ ਇਸ ਕਰਕੇ ਮਿਲਦਾ ਕਿਉਂਕਿ ਸਾਡੀਆਂ ਸੇਵਾਵਾਂ ਨੂੰ ਸ਼ਹਿਰ ਤੋਂ ਜਾਣੂ ਕਰਾਂਦਾ। ਕੋਈ ਉਰੇ ਜਨਮ ਦਿਨ ਤੇ ਸਾਨੂੰ ਸ਼ੱਕਰ ਦੇ ਕੇ ਜਾਂਦਾ, ਕੋਈ ਗੁੜ ਦੇ ਕੇ ਜਾਂਦਾ, ਕੋਈ ਦਵਾਈਆਂ ਦੇ ਕੇ ਜਾਂਦਾ, ਕੋਈ ਐਂਬੂਲੈਂਸ ਵਾਸਤੇ ਤੇਲ ਦੇ ਪੈਸੇ ਦੇ ਕੇ ਜਾਂਦਾ, ਕੋਈ ਹਰਾ ਦੇ ਕੇ ਜਾਂਦਾ। ਇਹ ਗੱਲਾਂ ਸਾਨੂੰ ਮਿਲਦੀ, ਚੀਜ਼ਾਂ ਮਿਲਦੀਆਂ ਕਿਉਂ ਨੇ? ਕਿਉਂਕਿ ਸਾਡੇ ਸੁਖਵਿੰਦਰ ਸਿੰਘ ਪਲਾਹ ਵਰਗੇ ਸਾਡੇ ਭਰਾਵਾਂ ਦੀ ਟੀਮ, ਸਾਡੇ ਭਰਾ ਵੱਲੋਂ ਲੋਕਾਂ ਨੂੰ ਸਾਡੀ ਸੇਵਾ ਤੋਂ ਜਾਣੂ ਕਰਵਾਇਆ ਜਾਂਦਾ। ਮੈਂ ਇੱਕ ਵਾਰ ਫਿਰ ਤੋਂ ਸਾਡੀ ਸ- ਗਊ ਧਾਮ ਹਸਪਤਾਲ ਵੱਲੋਂ, ਸਟੈਪ ਔਨ ਸੁਸਾਇਟੀ ਵੱਲੋਂ ਸਾਡੇ ਵੀਰ ਨੂੰ, ਸਾਡੇ ਵੀਰ ਦੀ ਟੀਮ ਨੂੰ ਤੇ ਇਹਨਾਂ ਚੈਨਲ ਨੂੰ ਢੇਰ ਸਾਰੇ ਗਊ ਧਾਮਾਂ ਦੇ ਮਾਤੇ ਚਰਨਾਂ 'ਚ ਬੇਨਤੀ ਕਰਕੇ ਸ਼ੁਭ ਕਾਮਨਾਵਾਂ ਦਿੰਦੇ ਹਾਂ ਤੇ ਦੁਆਵਾਂ ਕਰਦੇ ਹਾਂ ਵੀ ਸਾਡੇ ਵੀਰ ਦਾ ਚੈਨਲ ਇੰਨੀ ਤਰੱਕੀ ਕਰੇ, ਇੰਨੀ ਤਰੱਕੀ ਕਰੇ ਕਿ ਇਹ ਪੰਜਾਬ ਲੈਵਲ ਤੇ, ਇੰਡੀਆ ਲੈਵਲ ਤੇ ਇਹ ਜਾਵੇ ਤੇ ਸਾਡੇ ਵਰਗੇ ਸੰਸਥਾਵਾਂ ਦੀ ਤੇ ਲੋਕਾਂ ਦੀਆਂ ਭਾਵਨਾਵਾਂ ਨੂੰ, ਉਹਨਾਂ ਸੇਵਾਵਾਂ ਨੂੰ, ਉਹਨਾਂ ਦੇ ਦੁੱਖ ਨੂੰ, ਉਹਨਾਂ ਸੁੱਖ ਨੂੰ ਸਰਕਾਰਾਂ ਤੱਕ, ਲੋਕਾਂ ਤੱਕ ਪਹੁੰਚਾਵੇ। ਜੈ ਜੈ ਸ਼੍ਰੀ ਰਾਧੇ, ਜੈ ਗਊ ਮਾਤਾ ਜੀ ਕੀ ਜੈ।